ਐਡੀ ਕਿਹੜੀ ਆਪਾਂ ਨੂੰ ਬਿਪਤਾ ਪੈ ਗਈ ਵੀ ਐਡੀ ਗਰਮੀ ਦੇ ਵਿੱਚ ਆਪਣਾ ਕੰਮਕਾਰ ਛੱਡ ਕੇ ਜਲੰਧਰੋਂ ਲੁਧਿਆਣੇ ਵੈਸਟ ਚੋਣ ਲੜਨ ਆਏ?
ਸਰਕਾਰ ਨੇ ਸਰਵੇ ਕੀਤਾ ਛੇ ਵਾਰੀ, ਛੇ ਵਾਰੀ ਇੱਕੋ ਰਿਪੋਰਟ ਆਈ ਵੀ ਅੰਦਰਲੀ ਵੋਟ ਹੈ ਨਾ, ਸਾਇਲੈਂਟ ਵੋਟ, ਉਹ ਨੀਟੂ ਸ਼ਟਰਾਂ ਵਾਲੇ ਹੱਥ ਜਾ ਰਹੀ ਨਾ।
ਤੇ ਸਰਵੇ ਤੋਂ ਬਾਅਦ ਸਰਕਾਰ ਹਿੱਲ ਹੁੱਲ ਨਹੀਂ ਗਈ ਸਰਕਾਰ ਨੇ?
ਸਰਕਾਰਾਂ ਸਾਰੀਆਂ ਹਿੱਲੀਆਂ ਪਈਆਂ, ਉਹ ਕਹਿੰਦੇ ਵੀ ਸਾਨੂੰ ਹੋਰ ਕਿਸੇ ਕੋਲ ਡਰ ਨਹੀਂ, ਸਿਰਫ ਇੱਕੋ ਬੰਦਾ, ਉਹਦਾ ਨਾਮ ਹੈਗਾ ਨੀਟੂ ਸ਼ਟਰਾਂਵਾਲਾ, ਨੰਬਰ ਨੌਂ ਤੇ ਹੈ।
ਜਦੋਂ ਫੋਨ ਕਰ ਲਓ, ਭਾਜੀ ਮੈਂ ਡੀਸੀ ਆਫਿਸ ਆ, ਜਦੋਂ ਗੱਲ ਕਰ ਲਓ ਡੀਸੀ ਆਫਿਸ ਆ, ਪ੍ਰਚਾਰ ਕਰੂੰਗਾ ਦੱਸ ਤਾਂ ਦਿੰਦਾ ਹੈਗੇ। ਤੇ ਕੀ ਬਣਾਈ ਹੈ ਚੋਣ ਲੜਨ ਦੀ, ਕੀ ਰਣਨੀਤੀ ਬਣਾਈ, ਕਿਵੇਂ ਪ੍ਰਚਾਰ ਕਰੋਗੇ ਤੁਸੀਂ?
ਮਹਾਰਾਜ, ਜੇ ਮੈਂ ਜਿੱਤ ਗਿਆ ਤੇ ਪਾਕਿਸਤਾਨ ਦੀਆਂ ਧੱਜੀਆਂ ਉੱਡ ਜਾਣੀਆਂ ਜੇ।
ਨਹੀਂ ਉਹ ਨਹੀਂ।
ਇੱਕ ਸਕੂਟਰ ਤਿਆਰ ਇਦਾਂ ਦਾ ਕਰਾਤਾ ਕਿ ਦੁਨੀਆ ਉਹ ਸਕੂਟਰ ਨੂੰ ਦੇਖ ਦੇਖ ਕੇ ਰੁਕੇਗੀ। ਉਹ ਸਕੂਟਰ ਦੇ ਵਿੱਚ ਐਸੀ ਐਸੀ ਕਲਾ ਪਾ ਦਿੱਤੀ ਹੈ, ਜਿਹੜਾ ਸਕੂਟਰ ਦੇਖੇਗਾ ਫੋਟੋ ਜ਼ਰੂਰ ਮੇਰੇ ਨਾਲ ਕਰਾਏਗਾ। ਵੋਟਾਂ ਤੇ ਭਾਵੇਂ ਪੈਣ ਨਾ ਪੈਣ, ਵੋਟਾਂ ਦਾ ਨਹੀਂ ਮੈਨੂੰ ਪਤਾ, ਪਰ ਸਰਵੇ ਕਹਿੰਦਾ ਨੀਟੂ ਸ਼ਟਰਾਂਵਾਲਾ ਜਿੱਤਦਾ ਪਿਆ, ਬਾਕੀ ਸਾਰੇ ਹਾਰਦੇ ਪਏ। ਚਾਹ ਦੇ ਨਾਲ ਤੁਸੀਂ ਖਾਦਾ ਏ ਕਦੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਤੇਲਾ, ਕਿ ਈਵੀਐਮ ਦੇ ਪਿਆ ਵੋਟਾਂ ਦਾ ਝਮੇਲਾ, ਕਿ ਰਲ ਮਿਲ ਸਰਕਾਰ ਸੁੱਟਿਆ ਨੇਲੇ ਤੇ ਦਲਾ। ਆ ਗਲੇ ਪਾ ਕੇ ਪੱਟਾ ਜਾ ਤੇ ਟੋਪੀ ਲੈ ਕੇ ਆਪਣਾ ਸਾਰਾ ਪ੍ਰਚਾਰ, ਔਰ ਸ਼ਕਤੀਮਾਨ ਲਾਸਟ ਦੇ ਦਿਨ ਸ਼ਕਤੀਮਾਨ ਬਣੂਗਾ ਜੀ। ਮੈਂ ਵੈਸਟ ਨੂੰ ਅਮਰੀਕਾ ਵਰਗਾ ਬਣਾ ਦੂੰ, ਤੁਹਾਡੀਆਂ ਜੁੱਤੀਆਂ ਮੇਰਾ ਸਿਰ ਹੋਊਗਾ, ਔਰ ਵੈਸਟ ਵਾਲੇ ਛਿੱਤਰ ਮੇਰੇ ਉਹ ਮਾਰਨ ਜਿਹੜੇ ਮੈਂ ਕਦੇ ਜ਼ਿੰਦਗੀ 'ਚ ਨਾ ਭੁੱਲਾਂ। ਮੈਂ ਕਿਉਂ ਮੁੱਖ ਮੰਤਰੀ ਬਣਾ, ਮੈਂ ਪੀਐਮ ਬਣਨਾ, ਮੈਂ ਪ੍ਰਧਾਨ ਮੰਤਰੀ ਬਣੂੰਗਾ। ਮੈਂ ਮੈਂ ਸੋ ਛੋਟੀ ਪੋਸਟ ਕਿਉਂ ਲਵਾਂ? ਛੋਟੀ ਪੋਸਟ ਨਹੀਂ ਲਵੇ, ਮੈਂ ਕਿਉਂ ਲਵਾਂ? ਇਹ ਤੁਹਾਡੇ ਜਿੰਨੇ ਵੱਡੇ ਲੀਡਰ ਆ ਸਾਰਿਆਂ ਨੇ ਪੈਰੀ ਪੈਣਾ ਕਿ ਭਰਾਵਾ ਤੂੰ ਨੀਟੂ ਸ਼ਟਰਾਂ ਲੱਗੇ ਤੋਂ ਵੋਟ ਨਾ ਪਾਈ, ਤੂੰ ਸਾਨੂੰ ਵੋਟ ਪਾ ਦੀ, ਹੋਰ ਜਿਹੜਾ ਮਰਜ਼ੀ ਆ ਜੇ। ਕਹਿੰਦੇ ਵੀ ਨੀਟੂ ਸ਼ਟਰਾਂ ਵਾਲਾ ਨਹੀਂ ਜਿੱਤਣਾ ਚਾਹੀਦਾ, ਹੋਰ ਜਿਹੜੀ ਮਰਜ਼ੀ ਪਾਰਟੀ 'ਚ ਜੇ। ਸਾਡੇ ਹਾਰ ਕੇ ਵੀ ਚਰਚੇ ਆ, ਜਿੱਤ ਨਾਲੋਂ ਜਿਹਦੀ ਜ਼ਿਆਦਾ ਹਾਰ ਬੋਲਦੀ। ਬੇਬੇ ਬਾਪੂ ਦਾ ਰੱਖਦਾ ਖਿਆਲ ਨੀ ਮੁੰਡਾ ਸਾਡਾ ਜਿੰਮ ਜਾਂਦਾ ਏ, ਡੀਜੀਪੀ Punjab ਦਾ, ਉਹ ਬੱਲੇ ਡੀਜੀਪੀ Punjab ਦਾ, ਸ਼ਹਿਰੋਂ ਅਤੇ ਬਾਹਰ ਦਾ। ਜਦੋਂ ਐਮਐਲਏ ਬਣਨਾ ਉਦੋਂ ਤੁਹਾਡੇ ਉਹਨੇ ਪੈਰੀ ਪੈਣਾ, ਜਦੋਂ ਕੌਂਸਲਰ ਬਣਨਾ ਉਹਨੇ ਉਦੋਂ ਤੁਹਾਡੇ ਪੈਰੀ ਪੈਣਾ, ਜਦੋਂ ਐਮਪੀ ਬਣਨਾ ਉਹਨੇ ਉਦੋਂ ਤੁਹਾਡੇ ਪੈਰੀ ਪੈਣਾ। ਜੇ ਸਾਡੇ ਕੋਲ ਵੋਟ ਨਾ ਹੁੰਦੀ, ਇਹਨਾਂ ਨੇ ਸਾਡੇ ਘਰ ਦਾ ਸਿਲੰਡਰ ਦੋ ਹਜ਼ਾਰ ਦਾ ਕਰ ਦੇਣਾ ਸੀ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕੁਆਰੇ ਤੋਂ।
ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦੇ ਵਿੱਚ ਅਖਾੜਾ ਭਖਿਆ ਹੋਇਆ, ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰ ਖੜੇ ਕੀਤੇ ਗਏ ਨੇ। ਉੱਥੇ ਆਜ਼ਾਦ ਉਮੀਦਵਾਰ ਵੀ ਆਪਣੀ ਕਿਸਮਤ ਅਜਮਾ ਰਹੇ ਨੇ। ਉਹਨਾਂ ਆਜ਼ਾਦ ਉਮੀਦਵਾਰਾਂ ਵਿੱਚੋਂ ਇੱਕ ਉਮੀਦਵਾਰ ਹੈ ਨੀਟੂ ਸ਼ਟਰਾਂਵਾਲਾ, ਜਿਹੜੇ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ, ਪਰ ਜਲੰਧਰੋਂ ਆ ਕੇ ਲੁਧਿਆਣੇ ਵਿੱਚ ਚੋਣ ਲੜਦੇ ਨੇ। ਪੁੱਛਾਂਗੇ ਕਾਰਨ ਕੀ, ਆਖਿਰਕਾਰ ਕਿਹੜੀ ਐਡੀ ਬਿਪਤਾ ਆ ਪਈ ਸੀ ਵੀ ਜਲੰਧਰੋਂ ਆ ਕੇ ਲੁਧਿਆਣੇ ਚੋਣ ਲੜਨੀ ਪੈ ਗਈ। ਬਹੁਤ ਬਹੁਤ ਸਵਾਗਤ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਬਹੁਤ ਬਹੁਤ ਧੰਨਵਾਦ ਤੁਸੀਂ ਆਪਾਂ ਤੁਹਾਡੇ ਚੈਨਲ ਤੇ ਆਏ ਹਾਂ ਜੀ, ਤੇ ਸਾਰਿਆਂ ਨੂੰ ਕਹਿੰਦੇ ਵੀਡੀਓ ਲਾਈਕ ਸ਼ੇਅਰ ਕਮੈਂਟ ਕਰਿਓ ਜੀ।
ਜੀ thank you. Neetu ਬਾਈ, ਜਿਵੇਂ ਮੈਂ ਸ਼ਬਦ ਯੂਜ਼ ਕੀਤਾ, ਐਡੀ ਕਿਹੜੀ ਆਪਾਂ ਨੂੰ ਬਿਪਤਾ ਪੈ ਗਈ ਵੀ ਐਡੀ ਗਰਮੀ ਦੇ ਵਿੱਚ ਆਪਣਾ ਕੰਮਕਾਰ ਛੱਡ ਕੇ ਜਲੰਧਰੋਂ ਲੁਧਿਆਣੇ ਵੈਸਟ ਚੋਣ ਲੜਨ ਆਏ ਹੋ?
ਦੇਖੋ, ਮੈਂ ਨੌ ਵਾਰੀ ਹਾਰਿਆ, ਹਾਰਨ ਦਾ ਦੁੱਖ ਨਹੀਂ ਹੈਗਾ।
ਹਾਂ
ਸਰਕਾਰ ਨੇ ਇੰਨੀ ਮਹਿੰਗਾਈ ਕਰਤੀ ਆ, ਛਿਆਨਵੇਂ ਦੇ ਵਿੱਚ ਨੱਬੇ ਰੁਪਏ ਦੇ ਆਟੇ ਥੈਲੀ ਸੀ, ਇਸ ਟਾਈਮ ਦੇਖੋ ਸਾਢੇ ਚਾਰ ਸੌ ਦੀ ਹੋ ਗਈ ਹੈ।
ਹੂੰ
ਕੋਈ ਮਹਿੰਗਾਈ ਤੇ ਬੋਲਣ ਨੂੰ ਤਿਆਰ ਨਹੀਂ। ਸਿਲੰਡਰ ਦਾ ਰੇਟ ਵੱਧ ਗਿਆ, ਪੈਟਰੋਲ ਦਾ ਰੇਟ ਵੱਧ ਗਿਆ, ਗਰੀਬ ਬੰਦੇ ਦਾ ਜੀਣਾ ਹਰਾਮ ਹੋ ਗਿਆ, ਕਾਰੋਬਾਰ ਸਾਰੇ ਮੰਦੇ ਹੋ ਗਏ ਆ। ਜੇ ਅਸੀਂ ਗੱਲ ਕਰੀਏ, ਇੰਡਸਟਰੀ ਲੁਧਿਆਣੇ ਤੋਂ ਉੱਠ ਕੇ ਬਾਹਰ ਚਲੀ ਗਈ ਯਾਰ, ਕਿੱਥੇ ਸੀ ਆਪਣੇ Punjab? ਜਾਂ ਕੀ ਕਰੂਗਾ ਸਾਡਾ Punjab?
ਹੂੰ
ਯਾਰ ਸਾਡਾ ਵਿਛੜਿਆ Punjab ਇੰਨਾ ਵਿਛੜ ਕਿਉਂ ਗਿਆ ਯਾਰ, ਦੁੱਖ ਲੱਗਦਾ।
ਹੂੰ
ਦੇਖੋ ਫਿਰ ਉਧਰ ਵੈਸਟ ਦੀ ਚੋਣ ਖਾਲੀ ਸੀਗੀ ਤੇ ਮੈਂ ਵੈਸਟ ਵਿੱਚ ਕਾਗਜ਼ ਭਰੇ ਆ, ਵੱਡੇ ਵੱਡੇ ਲੀਡਰ ਖੜੇ ਆ। ਲੀਡਰ ਇੱਕੋ ਗੱਲ ਕਹਿੰਦੇ, ਤੈਨੂੰ ਪਤਾ ਤੂੰ ਹਾਰ ਜਾਣਾ। ਉਹਨਾਂ ਨੂੰ ਨਹੀਂ ਪਤਾ ਜੇ ਉਹ ਹਾਰ ਗਏ ਤੇ ਫਿਰ ਚੌਦਾਂ ਬੰਦੇ ਖੜੇ ਆ ਜੀ, ਜਿੱਤਣਾ ਇੱਕ ਨੇ ਹੈ, ਤੇਰਾਂ ਬੰਦੇ ਹਾਰੇ ਆ।
ਹਾਂ ਤੇਰਾ ਤੇਰਾ ਤਾਂ ਹਰਨਾ ਹੀ। ਹਾਂ
ਤੇ ਹੁਣ ਜੇ ਤੇਰਾਂ ਹਾਰਨਗੇ, ਉਹਨਾਂ ਨੂੰ ਕਹਿ ਕੇ ਦਿਖਾਣਗੇ ਭਲਾ ਵੀ ਤੁਸੀਂ ਹਾਰ ਜਾਣਾ, ਤੁਸੀਂ ਕਾਗਜ਼ ਵਾਪਸ ਲੈ ਲਓ ਜਾਂ ਤੁਸੀਂ ਭੱਜੋ ਇੱਥੋਂ, ਕਹੂਗੇ ਉਹਨਾਂ ਨੂੰ ਨਹੀਂ।
ਹੂੰ ਹੂੰ
ਜੇ ਕੀ ਪਤਾ ਜਿਹਨੇ ਵੱਡੇ ਖੜੇ ਆ ਜਿੱਤਣ ਹੀ ਨਾ, ਕੋਈ ਬੰਦਾ ਆ ਆਪ ਕੋਈ ਹੋਰ ਜਿੱਤੇ, ਆਜ਼ਾਦ ਜਿੱਤੇ, ਫਿਰ ਕੀ ਕਰੂਗੇ?
ਹੂੰ ਹੂੰ ਹੂੰ
ਜਿੱਤਣਾ ਇਹਨਾਂ ਨੇ ਵੀ ਨਹੀਂ। ਜੇ ਜਿੱਤੂਗਾ ਮੈਂ ਨਹੀਂ ਨਾ, ਤੇ ਜਿੱਤੂਗੇ ਵੀ ਨਹੀਂ।
ਹੂੰ ਹੂੰ
ਬੇਸ਼ੱਕ ਤੁਸੀਂ ਅੱਜ ਸਰਵੇ ਕਰ ਲਓ, ਸਰਕਾਰ ਨੇ ਸਰਵੇ ਕੀਤਾ ਛੇ ਵਾਰੀ, ਛੇਆਂ ਵਾਰੀ ਇੱਕੋ ਰਿਪੋਰਟ ਆਈ ਵੀ ਜਿਹੜੀ ਅੰਦਰਲੀ ਵੋਟ ਆ ਨਾ, ਸਾਇਲੈਂਟ ਵੋਟ, ਉਹ ਨੀਟੂ ਸ਼ਟਰਾਂ ਵਾਲੇ ਹੱਥ ਜਾ ਰਹੀ ਨਾ।
ਹੂੰ ਹੂੰ ਹੂੰ
ਇਹ ਜੀ
ਇਹ ਰਿਪੋਰਟ ਹੈਗੀ, ਸਰਵੇ ਹੈਗਾ ਇਹ?
ਮਹਾਰਾਜ ਦੱਸੋ ਭਲਾ, ਸਰਕਾਰ ਸਰਵੇ ਕਰੇ, ਸਾਨੂੰ ਪਤਾ ਨਹੀਂ।
ਫਿਰ ਸਰਵੇ ਤੋਂ ਬਾਅਦ ਸਰਕਾਰ ਹਿੱਲ ਹੁੱਲ ਨਹੀਂ ਗਈ ਸਰਕਾਰ ਨੇ ਫਿਰ?
ਸਰਕਾਰਾਂ ਸਾਰੀਆਂ ਹਿੱਲੀਆਂ ਪਈਆਂ। ਉਹ ਕਹਿੰਦੇ ਵੀ ਸਾਨੂੰ ਹੋਰ ਕਿਸੇ ਕੋਲ ਡਰ ਨਹੀਂ, ਸਿਰਫ ਇੱਕੋ ਬੰਦਾ, ਉਹਦਾ ਨਾਮ ਹੈਗਾ ਨੀਟੂ ਸ਼ਟਰਾਂ ਵਾਲਾ, ਨੰਬਰ ਨੌ ਤੇ ਹੈ, ਚੋਰ ਨਿਸ਼ਾਨ ਸ਼ਟਰ ਹੈ, ਸ਼ਟਰਾਂ ਦਾ ਕੰਮ ਕਰਦਾ, ਵਪਾਰੀ ਬੰਦਾ ਸੀਗਾ।
ਹਾਂ ਹਾਂ ਹੂੰ
ਉਹ ਇਸ ਵੈਸਟ ਵਿੱਚ ਬਹੁਤ ਸੋਚੂਗਾ। ਔਰ ਜੇ ਮੈਂ ਭਾਜੀ ਬਣ ਗਿਆ, ਮੈਂ ਵੈਸਟ ਨੂੰ ਅਮਰੀਕਾ ਵਰਗਾ ਬਣਾ ਦੂੰਗਾ।
ਹੂੰ ਉਹ ਕਿੱਦਾਂ?
ਜੇ ਮੈਂ ਨਾ ਬਣਾ ਸਕਿਆ, ਤੁਹਾਡੇ ਚੈਨਲ ਰਾਹੀਂ ਤੁਹਾਡੀਆਂ ਜੁੱਤੀਆਂ ਮੇਰਾ ਸਿਰ ਹੋਊਗਾ ਔਰ ਵੈਸਟ ਵਾਲੇ ਛਿੱਤਰ ਮੇਰੇ ਉਹ ਮਾਰਨ ਜਿਹੜੇ ਮੈਂ ਕਦੀ ਜ਼ਿੰਦਗੀ 'ਚ ਨਾ ਭੁੱਲਾਂ।
ਹੂੰ ਹੂੰ
ਸਤਾਈ ਦੀਆਂ ਚੋਣਾਂ ਮੈਂ ਕਦੀ ਨਾ ਲੜਾਂ, ਮੈਂ ਛਿੱਤਰ ਖਾਵਾਂ ਜੇ ਮੈਂ ਝੂਠ ਮਾਰਾਂ ਇਹਨਾਂ ਦੇ ਅੱਗੇ।
ਹੂੰ ਹੂੰ
ਕੀ ਕੋਈ ਲੀਡਰ ਦੀ ਗੱਲ ਕਹਿ
ਭਾਜੀ, ਇਹ ਤਾਂ ਉਹ ਹੋ ਗਿਆ ਵੀ ਨਾ ਜਿੱਤੇ ਤੇ ਨਾ ਕੰਮ ਥੋੜਾ ਕਰਨਾ ਪਵੇ।
ਨਾ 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 ਮਹਾਰਾਜ, ਇੰਨੀ ਗੱਲ ਕੋਈ ਲੀਡਰ ਕਹਿ ਸਕਦਾ?
ਨਹੀਂ ਕਹਿੰਦਾ।
ਕਿਉਂ ਨਹੀਂ ਕਹਿੰਦਾ? ਇਹਨਾਂ ਨੇ ਝੂਠੇ ਵਾਅਦੇ ਕਰਨੇ ਆ। ਜੇ ਗੱਲ ਕਰਦੇ ਆ, ਇਹ ਕਰ ਦਾਂਗੇ, ਉਹ ਕਰ ਦਾਂਗੇ। ਆਹ ਦੇਖੋ ਇੱਥੇ ਸਫਾਈ ਤੇ ਇੱਥੋਂ ਕਰਾਈ ਨਹੀਂ ਜਾਂਦੀ, ਉਹ ਦੇਖੋ ਕਿੰਨਾ ਕੂੜਾ ਕਰਕਟ ਪਿਆ।
ਹੂੰ
ਮੈਂ ਕਹਿੰਦਾ ਨਸ਼ਾ ਮੁਕਤ ਕਰ ਦੂੰਗਾ ਬੈਸਟ ਵਿੱਚੋਂ ਇਕੱਲੇ, ਬਾਕੀ ਕਿਉਂਕਿ ਜਿਸ ਜਿੰਨੀ ਮੇਰੀ ਕਨਸਟੀਟਿਊਸ਼ਨ ਮੈਂ ਉਨੇ 'ਚ ਕੰਮ ਕਰੂੰਗਾ, ਪਰ ਉਹਨੂੰ ਮੈਂ ਅਮਰੀਕਾ ਵਰਗਾ ਬਣਾ ਕੇ ਨਾ ਦਿੱਤਾ। ਬੈਸਟ ਵਾਲਿਓ, ਤੁਸੀਂ ਮੇਰੇ ਜੁੱਤੀਆਂ ਮਾਰਿਓ, ਤੁਸੀਂ ਮੇਰੇ ਛਿੱਤਰ ਮਾਰਿਓ, ਪਰ ਮੈਂ ਗੱਲ ਇੱਕ ਸੱਚੀ ਕਹੂੰਗਾ ਕਿ ਕੋਈ ਲੀਡਰ ਨਹੀਂ ਗੱਲ ਨਹੀਂ ਕਹੂਗਾ। ਸਾਰਿਆਂ ਤੋਂ ਇਹਨੇ ਕਹੋ ਕਹੋ ਸਟਾਂਪ ਤੋਂ ਲਿਖ ਕੇ ਦੇ ਵੀ ਤੂੰ ਇਦਾਂ ਦਾ ਚੀਜ਼ ਕਰ ਸਕਦਾ, ਮੈਂ ਕਰਕੇ ਦਊਂਗਾ।
ਹੂੰ ਨੀਟੂ ਭਾਜੀ, ਇਲਾਕੇ ਕਿਹੜੇ ਕਿਹੜੇ ਆਉਂਦੇ ਵੈਸਟ ਹਲਕੇ ਦੇ ਲੁਧਿਆਣੇ?
ਦੇਖੋ ਜੀ, ਆ ਪੂਰੀ ਆ ਫਾਈਲ ਪੂਰੀ ਸਾਨੂੰ ਮਿਲ ਗਈ ਹੈ ਜੀ।
ਹਾਂ
ਆਹ ਕ- ਕੱਢ ਕੇ ਲਿਆ ਭਾਜੀ, ਉਹ ਪੁੱਛੋ ਪੂਰੀ ਡਾਈ ਉਹ ਕੱਢਿਓ। ਮੈਂ ਪੂਰਾ ਆਪਾਂ ਲਿਸਟ ਲੈ ਲਈ ਹੈ ਜੀ। ਹੁਣ ਸਾਨੂੰ ਮਨਜ਼ੂਰੀਆਂ ਮਿਲ ਗਈਆਂ ਸਰਕਾਰਾਂ ਵੱਲੋਂ।
ਉਧਰ ਲਿਸਟ ਤੁਹਾਡੇ ਯਾਦ ਤਾਂ ਹੋਊਗੀ ਦੀ ਚੋਣ ਲੜਦੇ।
ਨਹੀਂ ਨਹੀਂ, ਜਾ ਜੋ ਜੀ, ਆਪਾਂ ਇਹਦੇ ਤਰੀਕੇ ਨਾਲ ਚੱਲਾਂਗੇ, ਲਿਸਟਾਂ ਦੇ ਤਰੀਕੇ ਨਾਲ ਚੱਲਾਂਗੇ ਜੀ ਆਪਾਂ।
ਅੱਛਾ, ਹਿਸਾਬ ਨਾਲ ਪ੍ਰਚਾਰ ਕਿੱਥੇ ਤੱਕ ਪਹੁੰਚਿਆ ਤੁਹਾਡਾ?
ਹਾਂ, ਪ੍ਰਚਾਰ ਨਹੀਂ ਹਜੇ ਕੀਤਾ ਕਿਉਂਕਿ ਪਰਮਿਸ਼ਨਾਂ ਪਰਮਿਸ਼ਨਾਂ ਲੈਣੀਆਂ
ਉਹੀ ਤਾਂ ਮੈਂ ਦੇਖਦਾ ਜਦੋਂ ਤੁਹਾਨੂੰ ਫੋਨ ਕੀਤਾ, ਪਿਛਲੇ ਆਪਣੀ ਪੰਜ ਚਾਰ ਦਿਨ ਤੋਂ ਗੱਲ ਹੋ ਰਹੀ ਆ, ਜਦੋਂ ਫੋਨ ਕਰ ਲਓ ਭਾਜੀ ਮੈਂ ਡੀਸੀ ਆਫਿਸ ਆ, ਜਦੋਂ ਗੱਲ ਕਰ ਲਓ ਡੀਸੀ ਆਫਿਸ ਆ।
ਸਰ।
ਪ੍ਰਚਾਰ ਕਦੋਂ ਹੋਊਗਾ? ਦਸ ਤਾਂ ਦਿਨ ਰਹਿ ਗਏ।
ਸਰ ਆਪਾਂ ਨਾ ਪਰਮਿਸ਼ਨਾਂ ਲੈ ਲਈਆਂ, ਹੁਣ ਸਾਨੂੰ ਕੋਈ ਰੋਕ ਟੋਕ ਨਹੀਂ, ਜਿੱਥੇ ਮਰਜ਼ੀ ਜਾ ਸਕਦੇ, ਜਿੱਥੇ ਮਰਜ਼ੀ ਆ ਸਕਦੇ।
ਹੂੰ
ਇੱਕ ਸਕੂਟਰ ਤਿਆਰ ਇਦਾਂ ਦਾ ਕਰਾਤਾ ਕਿ ਦੁਨੀਆ ਉਹ ਸਕੂਟਰ ਨੂੰ ਦੇਖ ਦੇਖ ਕੇ ਰੁਕੇਗੀ।
ਹੂੰ ਅੱਛਾ ਜੀ।
ਉਹ ਸਕੂਟਰ ਦੇ ਵਿੱਚ ਐਸੀ ਐਸੀ ਕਲਾ ਪਾ ਦਿੱਤੀ ਹੈ, ਜਿਹੜਾ ਸਕੂਟਰ ਦੇਖੇਗਾ ਫੋਟੋ ਜ਼ਰੂਰ ਮੇਰੇ ਨਾਲ ਕਰਾਏਗਾ। ਵੋਟਾਂ ਤੇ ਭਾਵੇਂ ਪੈਣ ਨਾ ਪੈਣ, ਵੋਟਾਂ ਦਾ ਨਹੀਂ ਮੈਨੂੰ ਪਤਾ, ਪਰ ਸਰਵੇ ਕਹਿੰਦਾ ਨੀਟੂ ਸ਼ਟਰ ਵਾਲਾ ਜਿੱਤਦਾ ਪਿਆ, ਬਾਕੀ ਸਾਰੇ ਹਾਰਦੇ ਪਏ।
ਇਹ ਜਿਹਾ ਸਕੂਟਰ ਦੇ ਵਿੱਚ ਕੀ ਰੱਖ ਲਿਆ ਤੁਸੀਂ?
ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਸਕੂਟਰ ਨਹੀਂ, ਉਹ ਹਵਾਈ ਜਹਾਜ਼ ਹੀ ਆ।
ਅੱਛਾ ਜੀ।
ਉਹ ਦੁਨੀਆ ਦੇ ਵਿੱਚ ਇੱਕ ਐਸੀ ਚੀਜ਼ ਲੈ ਕੇ ਆਇਆ ਵੀ ਕਿਆ ਹੀ ਬਾਤਾਂ।
ਅੱਛਾ ਜੀ।
ਮੈਂ ਕਿਹਾ ਜੀ ਉਹ ਭਾਜੀ ਉੱਪਰਲਾ ਖੋਲੋ, ਉੱਪਰਲਾ
ਇੱਥੇ BhagwantMann ਜਿਵੇਂ ਦੇਖੋ, ਜਿਵੇਂ Congress ਪਾਰਟੀ ਦੇ ਵੱਡੇ ਲੀਡਰ ਆ ਰਾਣਾ, ਸੁਣ ਤਾਂ ਲਓ, ਸੁਣ ਤਾਂ ਲਓ, Congress ਪਾਰਟੀ ਦੇ ਰਾਣਾ ਗੁਰਜੀਤ ਆ ਰਹੇ ਨੇ, AamAadmiParty ਹੈ BhagwantMann ਆ ਰਹੇ ਨੇ, ਭਾਰਤੀ ਜਨਤਾ ਪਾਰਟੀ ਵੱਲੋਂ ਨੀਟੂ, ਤੁਹਾਡੀ ਪਾਰਟੀ ਚੋਂ ਵੱਡਾ ਲੀਡਰ ਕਿਹੜਾ ਹੋਊਗਾ?
ਉਹ ਵੀ ਹਰ ਜਾਣੇ, ਉਹ ਵੀ ਹਰ ਜਾਣੇ, ਉਹ BhagwantMann ਵੀ ਹਰ ਜੂਗਾ, ਉਹਨਾਂ ਨੇ ਵੀ ਹਾਰ ਜਾਣਾ। ਦੇਖੋ, ਮੈਂ ਸਭ ਤੋਂ ਵੱਡਾ ਲੀਡਰ ਮੈਂ ਹੀ ਹਾਂ ਜੀ।
ਅੱਛਾ ਵੀ ਆਪ ਹੀ ਹੋ
ਆਹ ਦੇਖੋ, ਸਾਡੇ ਸਰਦਾਰ ਸੁੱਚਾ ਸਿੰਘ ਜੀ, ਚਿੰਕੂ ਸ਼ੀਸ਼ਿਆਂ ਵਾਲਾ ਤੇ ਹੋਰ ਵੀ ਸਾਡੇ ਕਈ ਪ੍ਰਧਾਨ ਹੈਗੇ ਆ ਜੀ, ਤੇ ਉਹ ਸਾਰੇ ਇੱਥੇ ਪਹੁੰਚ ਰਹੇ ਆ। ਤੇ ਅਸੀਂ ਲਿਸਟਾਂ ਲੁਸਟਾਂ ਜੋ ਵੀ ਆ ਪੂਰਾ ਬਣਾ ਲਿਆ ਵੇਰਵਾ। ਤੇ ਆ ਲਓ ਜੀ, ਦੇਖੋ ਇਦਾਂ ਹੀ ਆ ਫਿਰ ਜੇ ਇਹਨੂੰ ਹਰਾਉਣਾ ਵਾ ਨਾ, ਦੇਖੋ ਜੇ ਤੁਸੀਂ ਬਦਲਾਅ ਚਾਹੁੰਦੇ ਹੋ, ਦੇਖੋ ਨਹੀਂ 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 ਬਦਲਾਅ ਹੋਇਆ ਨਹੀਂ, ਇਹਨਾਂ ਕੋਲ ਨਹੀਂ ਹੋਇਆ ਬਦਲਾਅ।
ਤਾਂ ਝੋਲਾ ਬਾਬਾ ਇਕੱਠਾ ਕਰੀ ਫਿਰਦੇ ਹੋ। ਹੂੰ ਬਦਲਾਅ ਤਾਂ AamAadmiParty ਵੀ ਕਹਿੰਦੀ ਸੀਗੀ, ਕਿਉਂ ਹੋਇਆ ਕਿਉਂ ਨਹੀਂ, ਕਾਰਨ ਕੀ ਮੰਨਦੇ ਹੋ?
ਆ ਦੇਖੋ ਜੀ, ਆਹ ਦੇਖੋ ਜੀ, ਆਹ ਲਿਸਟਾਂ ਸਾਡੀਆਂ, ਆਹ ਸਾਰੀ ਸਾਰੀ ਲਿਸਟਾਂ ਹੀ ਆ ਜਿੱਥੇ ਤੇ ਆਪਾਂ ਇਲਾਕੇ ਜਾਣਾ ਜੀ।
ਹੂੰ ਹੂੰ
ਆਹ ਸਾਰੇ ਬਣਾ ਲਿਆ ਆਪਾਂ ਚਾਰਟ ਪੇਪਰ ਵੀ ਕਿੱਥੋਂ ਤੁਰਨਾ, ਕਿੱਥੇ ਕੀ ਕਰਨਾ, ਔਰ ਸਕੂਟਰਾਂ ਤੇ ਅਸੀਂ ਹਰ ਮਹੱਲੇ ਦੇ, ਹਰ ਗਲੀ ਮੁਹੱਲੇ ਤੱਕ, ਹਰ ਜਗ੍ਹਾ ਤੇ ਪਹੁੰਚਣਾ ਜੀ।
ਹੂੰ
ਔਰ ਮੈਂ ਕਹਿੰਦਾ ਜੇ ਮੈਂ ਜਿੱਤ ਗਿਆ
ਕੀ ਰਣਨੀਤੀ ਕੀ ਬਣਾਈ ਹੈ ਚੋਣ ਲੜਨ ਦੀ, ਕੀ ਰਣਨੀਤੀ ਬਣਾਈ, ਕਿਵੇਂ ਪ੍ਰਚਾਰ ਕਰੋਗੇ ਤੁਸੀਂ?
ਮਹਾਰਾਜ, ਜੇ ਮੈਂ ਜਿੱਤ ਗਿਆ ਤੇ ਪਾਕਿਸਤਾਨ ਦੀਆਂ ਧੱਜੀਆਂ ਉੱਡ ਜਾਣੀਆਂ ਜੇ।
ਨਹੀਂ ਨਹੀਂ ਉਹ ਨਹੀਂ, ਪ੍ਰਚਾਰ ਕਿਵੇਂ ਕਰਨਾ ਆ,
ਪ੍ਰਚਾਰ ਮੈਂ ਸਕੂਟਰ ਤੇ ਕਰੂੰਗਾ ਜੀ,
ਕਿੱਦਾਂ ਕੀ ਰਣਨੀਤੀ ਬਣਾਈ ਆ?
ਸਕੂਟਰ ਤੇ ਆ ਗਲੇ ਪਾ ਕੇ ਪੱਟਾ ਜਾ ਤੇ ਟੋਪੀ ਲੈ ਕੇ ਆਪਣਾ ਸਾਰਾ ਪ੍ਰਚਾਰ।
ਹੂੰ
ਔਰ ਸ਼ਕਤੀਮਾਨ ਲਾਸਟ ਦੇ ਦਿਨ ਸ਼ਕਤੀਮਾਨ ਬਣੂੰਗਾ ਜੀ ਮੈਂ, ਲਾਸਟ ਦੇ ਦਿਨ ਸ਼ਕਤੀਮਾਨ ਆਏਗਾ ਲੁਧਿਆਣਾ ਸ਼ਹਿਰ ਦੇ ਵਿੱਚ।
ਅੱਛਾ।
ਔਰ ਮੈਂ ਕਹਿੰਦਾ ਵੀ ਤੁਸੀਂ ਇੱਕ ਇੱਕ ਵੋਟ, ਅਗਰ ਮੈਂ ਜਿੱਦਾਂ ਭਾਜੀ, ਇਹ ਲੁਧਿਆਣੇ ਦੀ ਜਿੱਤ ਹੋਏਗੀ, ਮੇਰੀ ਜਿੱਤ ਨਹੀਂ ਹੈਗੀ, ਇਹ ਇਕੱਲੇ ਬੈਸਟ ਜਿੱਤ ਨਹੀਂ ਹੈਗੀ।
ਇਹ ਤੁਸੀਂ ਤੁਸੀਂ ਇਹ ਕਹਿੰਦੇ ਹੋ ਪਾਕਿਸਤਾਨ ਹਿੱਲ ਜੂਗਾ, ਲੁਧਿਆਣੇ ਵੈਸਟ ਵਿੱਚ ਬੈਠੇ ਆ, ਬਾਰਡਰ ਤਾਂ ਇੱਥੋਂ ਦੋ ਸੌ ਕਿਲੋਮੀਟਰ ਦੂਰ ਆ,
ਦੇਖੋ ਉਹ ਕਹਿੰਦੇ ਵੀ ਉਹ ਪਾਕਿਸਤਾਨ ਉਧਰੋਂ ਕਹਿੰਦੇ ਵੀ ਨੀਟੂ ਹਾਰ ਜੂਗਾ, ਜੇ ਜੇ ਨੀਟੂ ਜਿੱਤਿਆ ਫਿਰ ਫਿਰ ਪਾਕਿਸਤਾਨ ਰਹੂਗਾ ਬਹਿ ਕੇ।
ਪਾਕਿਸਤਾਨ ਵਾਲੇ ਕਹਿੰਦੇ ਹਾਂ। ਅੱਛਾ।
ਕਿਉਂਕਿ ਮੈਨੂੰ ਬਾਹਰੋਂ ਫੋਨ ਕਰ ਰਹੇ ਵੀ ਪਾਕਿਸਤਾਨ ਤੋਂ ਬਾਹਰਲੇ ਦੇਸ਼ ਦੇ ਬੰਦੇ ਗਏ ਨਾ ਸਾਡੇ, ਤਾਂ ਕਹਿੰਦੇ ਬਾਹਰ ਟਿਕਟੋਕ ਚੱਲਦਾ ਵਾ, ਕਹਿੰਦੇ ਟਿਕਟੋਕ ਦੇ ਉੱਤੇ ਕਹਿੰਦੇ ਸਾਰੇ ਕਹਿੰਦੇ ਨੀਟੂ ਸ਼ਟਰਾਂ ਵਾਲਾ ਹਾਰ ਜੇ, ਨੀਟੂ ਸ਼ਟਰਾਂ ਵਾਲਾ, ਨੀਟੂ ਸ਼ਟਰਾਂ ਵਾਲਾ ਕਿੱਦਾਂ ਹਾਰੂਗਾ?
ਹੂੰ ਹੂੰ ਟਿਕਟੋਕ। ਹਾਂ
ਨੀਟੂ ਸ਼ਟਰਾਂ ਵਾਲਾ ਕਦੇ ਨਹੀਂ ਹਾਰੂਗਾ।
ਹਾਂ
ਜੇ ਨੀਟੂ ਸ਼ਟਰਾਂ ਵਾਲਾ ਹਾਰ ਗਿਆ, ਇਹ ਇਹਦੀ ਹਾਰ ਨਹੀਂ, ਇਹ ਬੈਸਟ ਵਾਲਿਆਂ ਦੀ ਹਾਰ ਹੈ।
ਹਾਂ ਤੁਸੀਂ ਇੱਕ ਗੱਲ ਕੀਤੀ ਵੀ ਬਦਲਾਅ ਨਹੀਂ ਹੋਇਆ ਆਮ ਆਦਮੀ, ਕਿਉਂ ਨਹੀਂ ਹੋਇਆ, ਕਾਰਨ ਕੀ ਮੰਨਦੇ ਹੋ?
ਹਾਂ ਭਾਜੀ, ਬਦਲਾਅ ਕਿੱਥੇ ਹੋਇਆ ਦਿਖਾਓ ਮੈਨੂੰ।
ਕਾਰਨ ਕੀ ਹੈ, ਕਿਉਂ ਨਹੀਂ ਹੋਇਆ?
ਨਹੀਂ ਹੋਇਆ, ਮੈਂ ਨਹੀਂ ਸੀਗਾ ਵਿੱਚ।
ਅੱਛਾ।
ਜੇ ਮੈਂ ਵਿੱਚ ਹੋਊਂਗਾ ਤਾਂ ਸਹੀ ਬਦਲਾਅ ਹੋਊਗਾ, ਜੇ ਮੈਂ ਨਹੀਂ ਨਾ ਕੁਝ ਨਹੀਂ ਕਰ ਸਕਦੇ।
ਹਾਂ ਓਕੇ। ਹਾਂ ਕੁਛ ਵੀ ਨਹੀਂ ਹੋਣਾ ਹੈਗਾ।
ਬਸ ਇਹ ਇਹ ਸਭ ਦੇਖਣ ਵਾਲੀ ਗੱਲਾਂ ਵਾ। ਇਹਨਾਂ ਲੀਡਰਾਂ ਕੋਲ ਲਿਖਾਓ ਉਸ ਟਾਈਮ ਤੇ ਵੀ ਤੂੰ ਕੰਮ ਕਰੂੰਗਾ, ਇਹਨਾਂ ਨੇ ਕਦੀ ਨਹੀਂ ਕਹਿਣਾ।
ਹਾਂ ਹਾਂ
ਹੁਣ ਮੇਰੇ ਵਰਗਾ ਕਹਿੰਦਾ ਵੀ ਮੈਂ ਜੁੱਤੀਆਂ ਖਾਵਾਂਗਾ ਬੈਸਟ ਵਾਲਿਆਂ ਦੀ ਜੇ ਮੈਂ ਕੰਮ ਨਾ ਕਰ ਸਕਿਆ। ਮੈਂ ਅਗਰ ਬੈਸਟ ਨੂੰ ਅਮਰੀਕਾ ਵਰਗਾ ਨਾ ਬਣਾ ਸਕਿਆ, ਇੱਕ ਇੱਕ ਬੰਦਾ ਜੁੱਤੀਆਂ ਤੁਹਾਡੇ ਪੱਤਰਕਾਰਾਂ ਦਾ, ਤੁਹਾਡੇ ਚੈਨਲ ਤੇ ਆ ਕੇ ਜੁੱਤੀਆਂ ਖਾਊਂਗਾ ਮੈਂ, ਤੁਹਾਡੇ ਛਿੱਤਰ ਮੈਂ ਆਪਣੇ ਮਾਰੂੰਗਾ ਆਪੇ ਹੀ।
ਹੂੰ ਹੂੰ ਹੂੰ
ਮੈਂ ਔਨ ਕੈਮਰੇ ਵਿੱਚ ਕਹਿ ਰਿਹਾ, ਕੋਈ ਲੀਡਰ ਨਹੀਂ ਇੰਨੀ ਗੱਲ ਕਹੂਗਾ, ਕਿਉਂਕਿ ਸਾਰਿਆਂ ਨੂੰ ਪਤਾ ਅਸੀਂ ਝੂਠੇ ਦਿਲਾਸੇ ਦੇਣੇ ਆ।
ਮੁੱਦੇ ਕੀ ਸਮਝੇ ਤੁਸੀਂ ਵੈਸਟ ਵਿੱਚ, ਕੀ ਕੀ ਮੁੱਦੇ?
ਮੁੱਦੇ ਸਫਾਈ ਦੇ ਆ, ਨਸ਼ੇ ਦੇ ਆ, ਖੋਹਬਾਜ਼ ਦੇ ਆ, ਕਾਫੀ ਲੋਕਾਂ ਨੇ ਮੁੱਦੇ ਦੱਸੇ ਆ, ਪਰ ਮੈਂ ਉਹਨਾਂ ਦਾ ਕੁਝ ਨਹੀਂ ਕਰ ਸਕਦਾ ਜਦ ਤੱਕ ਮੇਰੇ ਹੱਥ ਪਾਵਰ ਨਹੀਂ ਹੈਗੀ।
ਹਾਂ ਹਾਂ।
ਹੁਣ ਅੱਜ BhagwantMann ਬਣ ਗਿਆ, ਦੇਖੋ ਪਤਾ ਨਹੀਂ ਅਗਲੀ ਵਾਰ ਬਣਨਾ ਕਿ ਨਹੀਂ ਬਣਨਾ, ਅਗਲਾ ਕਿਸੇ ਨੂੰ ਮਿਲਦਾ ਨਹੀਂ ਮਿਲਦਾ।
ਹੂੰ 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 ਹੂੰ
ਹੁਣ ਅਗਲੇ ਅਗਲੇ ਨੂੰ ਇਹ ਨਹੀਂ ਪਤਾ ਵੀ ਅਗਲੇ ਐਮਐਲਏ ਜਿੱਤਣੇ ਕਿ ਨਹੀਂ ਜਿੱਤਣੇ, ਇਹ ਵੀ ਨਹੀਂ ਅਗਲੇ ਨੂੰ ਪਤਾ।
ਹਾਂ
ਪਰ ਆਪਾਂ ਗੱਲ ਕਰਾਂਗੇ ਇਨਸਾਫ ਦੀ ਕਿ ਜਦ ਤੱਕ ਲੋਕਤੰਤਰ ਲੋਕ ਦੇਖੋ ਜਿਹੜਾ ਬੰਦਾ ਵਧੀਆ ਕੰਮ ਕਰ ਰਿਹਾ, ਹੁਣ ਦੇਖੋ ਬੜੇ ਬੜੇ ਵਧੀਆ AamAadmiParty ਦੇ ਵਿੱਚ ਬੰਦੇ ਕੰਮ ਕਰ ਰਹੇ, ਉਹਨਾਂ ਨੇ ਫਿਰ ਐਮਐਲਏ ਜਿੱਤ ਜਾਣਾ।
ਹੂੰ ਹੂੰ
ਚੱਲ ਬੱਗਾ ਜੀ ਹੋ ਗਏ, ਕੋਈ ਵੀ ਲਾ ਲਓ, ਮੰਨ ਲਓ ਵੀ ਹੋਰ ਵੀ ਕਈ ਬੰਦੇ ਹੈਗੇ ਆ। ਤੇ ਦੇਖੋ ਜੇ ਇੱਕ ਵਾਰੀ ਨੀਟੂ ਸ਼ਟਰਾਂ ਜਿੱਤ ਗਿਆ ਨਾ, ਜਾਓ ਮੈਂ ਕਹਿੰਦਾ ਇਹ ਤੁਹਾਡੇ ਜਿੰਨੇ ਵੱਡੇ ਲੀਡਰ ਆ ਸਾਰਿਆਂ ਨੇ ਪੈਰੀ ਪੈਣਾ ਕਿ ਭਰਾਵਾ ਤੂੰ ਨੀਟੂ ਸ਼ਟਰਾਂ ਲੱਗੇ ਤੋਂ ਵੋਟ ਨਾ ਪਾਈ, ਤੂੰ ਸਾਨੂੰ ਵੋਟ ਪਾ ਦੀ, ਹੋਰ ਜਿਹੜਾ ਮਰਜ਼ੀ ਆ ਜੇ।
ਹਾਂ ਹੂੰ
ਕਹਿੰਦੇ ਵੀ ਨੀਟੂ ਸ਼ਟਰਾਂ ਵਾਲਾ ਨਹੀਂ ਜਿੱਤਣਾ ਚਾਹੀਦਾ, ਹੋਰ ਜਿਹੜੀ ਮਰਜ਼ੀ ਪਾਰਟੀ ਜਿੱਤ ਜੇ।
ਹੂੰ ਹੂੰ
ਇਹ ਸਾਰੇ ਆਪਸ 'ਚ ਰਾਇ ਕਰਦੇ ਸ਼ਾਮੀ ਬੈਠ ਕੇ।
ਅੱਛਾ ਜੀ।
ਇਹ ਮੇਰੀ ਤਾਂ ਗੱਲਾਂ ਪਹੁੰਚ ਗਈਆਂ ਭਾਜੀ।
ਹਾਂ
ਮੈਂ ਕਹਿੰਦਾ ਵੀ ਮੈਂ ਕਿਉਂ ਨਹੀਂ ਜਿੱਤਣਾ, ਤੁਸੀਂ ਬੈਸਟ ਵਾਲਿਆਂ ਨੂੰ ਰੋਕ ਲਓਗੇ?
ਹੂੰ ਹੂੰ
ਮੈਂ ਬੈਸਟ ਵਾਲਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ, ਦਾਰੂ ਲੈ ਲਓ, ਪੈਸੇ ਲੈ ਲਓ, ਜੋ ਦਿੰਦੇ ਲੈ ਲਓ, ਇਹਨਾਂ ਦਾ ਨਹੀਂ ਹੈਗਾ, ਸਾਰਾ ਤੁਹਾਡਾ ਹੀ ਇੱਥੋਂ ਇਕੱਠਾ ਕਰਕੇ ਲੈ ਕੇ ਗਏ ਆ, ਇਹ ਦਿੱਲੀ ਤੱਕ ਪਹੁੰਚਾਈ ਜਾਂਦੇ ਆ, ਜੋ ਮਿਲਦਾ ਇਹਨਾਂ ਕੋਲ ਲੈ ਲਓ।
ਹੂੰ ਹੂੰ ਹੂੰ
ਤੇ ਵੋਟ ਨੀਟੂ ਸ਼ਟਰਾਂ ਵਾਲਾ ਨੌ ਨੰਬਰ ਚੁੱਪ ਕਰਕੇ ਜਾ ਕੇ ਬਟਨ ਦਬਣਾ, ਦੱਸਣਾ ਨਹੀਂ ਜਦ ਤੱਕ ਮੈਂ ਜਿੱਤਦਾ ਨਹੀਂ।
ਹਾਂ ਹਾਂ
ਜਦੋਂ ਜਿੱਤ ਗਿਆ ਉਹਨੂੰ ਉਸੇ ਟਾਈਮ ਵੋਟ ਪਾਇਓ ਵੀ ਮੈਂ ਮੈਂ ਨੀਟੂ ਸ਼ਟਰਾਂ ਨਾਲ ਵੋਟ ਪਾਈ ਆ। ਮੇਰੀ ਇੱਕ ਸਤਾਰਾਂ ਸੌ, ਅਠਾਰਾਂ ਸੌ, ਅੱਠ ਹਜ਼ਾਰ, ਛੇ ਹਜ਼ਾਰ, ਪੰਜ ਹਜ਼ਾਰ, ਚਾਰ ਹਜ਼ਾਰ, ਪੰਜ ਵੋਟਾਂ ਦੀ ਆਨਲਾਈਨ ਤੁਸੀਂ ਦੇਖ ਸਕਦੇ ਹੋ, ਮੈਨੂੰ ਪੁੱਛ ਸਕਦੇ ਹੋ, ਨੈਟ ਨੂੰ ਪੁੱਛ ਸਕਦੇ ਹੋ ਵੀ ਨੀਟੂ ਸ਼ਟਰਾਂ ਨਾਲ ਵੋਟ ਕਿੰਨੀ ਪਈ। ਅੱਜ ਤੱਕ ਇਹਨਾਂ ਦੇ ਚੌਦਾਂ ਵਿੱਚੋਂ ਕੋਈ ਬੰਦਾ ਹਾਰ ਜੇ ਜਿੱਤ ਜੇ, ਉਹਨੇ ਆਪਣੇ ਘਰ ਬਹਿ ਜਾਣਾ। ਮੈਂ ਹਾਰ ਕੇ ਵੀ, ਸਾਡੇ ਹਾਰ ਕੇ ਵੀ ਚਰਚੇ ਆ, ਜਿੱਤ ਨਾਲੋਂ ਜਿਹਦੀ ਜ਼ਿਆਦਾ ਹਾਰ ਬੋਲਦੀ।
ਚਰਚੇ ਹੁੰਦੇ ਆ। ਹਾਏ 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 ਹਾਏ,
ਸਾਡੀ ਜਿੱਤ ਕੇ ਵੀ ਜੇ ਆਪਾਂ ਹਾਰ ਜਾਈਏ, ਹਾਰ ਕੇ ਵੱਧ ਬੋਲਦੀ ਵੀ।
ਇਹ ਤਾਂ ਮੂਸੇ ਵਾਲੇ ਦਾ ਯਾਦ ਕਰਾਤਾ ਉਸੇ।
ਮੈਂ ਮੈਂ ਤੁਹਾਨੂੰ ਦੱਸਾਂ, ਮੈਂ ਹਾਰ ਜਾਵਾਂਗਾ ਤਾਂ ਵੀ ਤੁਹਾਡੇ ਚੈਨਲ ਤੇ ਆਉਂਗਾ।
ਹਾਂ
ਜਿਨ੍ਹਾਂ ਨੇ ਹਾਰ ਜਾਣਾ ਵਿਚਾਰਿਆਂ ਉਹ ਸਾਰਿਆਂ ਨੇ ਬਹਿ ਜਾਣਾ।
ਨੀਟੂ ਭਾਈ, ਚਲੋ ਚੋਣ ਤੋਂ ਥੋੜੀ ਹਟ ਕੇ ਗੱਲ ਕਰੀਏ, ਕਹਿੰਦੇ ਵੀ ਤੁਸੀਂ ਮੂਸੇ ਵਾਲਾ ਦਾ ਜ਼ਿਕਰ ਕੀਤਾ ਹੈਗਾ, ਖੜੇ ਖੜੇ ਤੁਸੀਂ ਗਾਣਾ ਵੀ ਬਣਾ ਦਿੰਦੇ ਹੋ, ਚੋਣਾਂ ਤੇ ਕੋਈ ਗਾਣਾ ਬਣਾਇਆ ਹੋਇਆ?
ਜੀ ਬਿਲਕੁਲ ਬਿਲਕੁਲ, ਹਾਂ ਬਣਾਇਆ ਜੀ, ਰੈਪ ਤਿਆਰ ਕੀਤਾ ਜੀ।
ਕੀ ਬਣਾਇਆ ਵਾ? ਯੈਸ,
ਚਾਹ ਦੇ ਨਾਲ ਤੁਸੀਂ ਖਾਦਾ ਏ ਕਦੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਤੇਲਾ, ਕਿ ਈਵੀਐਮ ਦੇ ਪਿਆ ਵੋਟਾਂ ਦਾ ਚਮੇਲਾ, ਕਿ ਰਲ ਮਿਲ ਸਰਕਾਰ ਨੇ ਸੁੱਟਿਆ ਨਹਿਲੇ ਤੇ ਦਲਾ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੋਨ, ਕਿ ਤੁਹਾਡਾ ਏਰੀਆ ਬਣ ਗਿਆ ਕਰੋਨਾ ਵਾਲਾ ਜ਼ੂਮ, ਕਿ ਫਾਈਵ ਜੀ ਦੇ ਪਿੱਛੇ ਕੁ ਚੱਲ ਰਿਹਾ ਘੁਟਾਲਾ, ਕਰੋਨਾ ਤੇ ਸੁਣ ਸਾਦੀ ਬੈਠੇ ਸਰਕਾਰ ਕਿਉਂ ਮੌਨ। ਔਰ ਇਹ ਹੈ क्या मजाक है क्या, ਨੀਟੂ ਸ਼ਟਰਾਂ ਵਾਲਾ ਚੋਣ ਨਿਸ਼ਾਨ ਸ਼ਟਰ ਹੈ ਜਿਸ ਦਾ ਨੰਬਰ ਨੌ ਹੈ, ਨੀਟੂ ਸ਼ਟਰਾਂ ਵਾਲਾ। ਇਹ ਗਾਣਾ ਬਣਾਇਆ ਜੀ ਮੈਂ, ਇਹ ਆਪ ਬਣਾਇਆ।
ਇਹ ਤੁਸੀਂ ਆਪ ਬਣਾਇਆ ਵਾ? ਅੱਛਾ ਜੀ।
ਤੇ ਦੇਖੋ ਤੁਸੀਂ ਇੱਕ ਇੱਕ ਵੋਟ ਸ਼ਟਰ ਦੇ ਮੋਹਰ ਤੇ ਲਾ ਕੇ ਬੈਸਟ ਵਾਲਿਓ, ਅਗਰ ਬੈਸਟ ਵਾਲੇ ਮੈਨੂੰ ਜਿਤਾ ਦਿੰਦੇ ਆ, ਮੈਂ ਮੈਂ ਜਿੱਤ ਗਿਆ, ਮੰਨ ਲਓ ਮੈਂ ਜਿੱਤ ਗਿਆ, ਇੱਕ ਇੱਕ ਗੱਲ ਕਰ ਰਿਹਾ, ਵੈਸੇ ਤਾਂ ਜਿਹੜੀ ਸਰਵੇ ਰਿਪੋਰਟ ਇਹੀ ਕਹਿੰਦੀ ਨੀਟੂ ਸ਼ਟਰਾਂ ਜਿੱਤਦਾ ਪਿਆ, ਅੰਡਰਗਰਾਉਂਡ ਜਿਹੜੀ ਵੋਟ ਹੈ ਸਾਰੀ ਨੀਟੂ ਸ਼ਟਰਾਂ ਨੂੰ, ਸਾਇਲੈਂਟ ਵੋਟ ਜਿਹੜੀ ਸਾਇਲੈਂਟ ਵੋਟ ਹੈ ਸਭ ਤੋਂ ਜ਼ਿਆਦਾ ਨੀਟੂ ਸ਼ਟਰਾਂ ਨਾਲ ਮਿਲੇਗੀ।
ਹੂੰ ਹੂੰ ਤੁਸੀਂ ਇਹ ਚੋਣਾਂ ਦੇ ਗਾਣਾ, ਚੋਣਾਂ ਤੋਂ ਹਟ ਕੇ ਜੇ ਗਾਣਾ ਕੋਈ ਹੈ ਕੋਈ ਤੁਹਾਡੇ ਕੋਲ ਇਸ ਟਾਈਮ? ਚੋਣਾਂ ਤੋਂ ਹਟ ਕੇ ਕੋਈ ਗਾਣਾ ਕਿਸੇ ਬੰਦੇ ਦੇ ਨਾਮ ਤੇ ਬਣਾਇਆ ਹੋਵੇ, ਕਿਸੇ ਵੀ ਬੰਦੇ ਦੇ, ਕਿਸੇ ਦੇ ਨਾਮ, ਬਾਈ ਕਿਹਦੇ ਨਾਮ ਤੇ ਗਾਣਾ ਬਣਾਉਣਾ ਕਿ ਕੋਈ ਦੱਸੋ, ਆਪਾਂ ਗਾਣਾ
ਹਾਂ ਚੋਣ ਨਹੀਂ ਕਿਸੇ ਦੇ ਨਾਮ ਤੇ ਕਹੋ ਮੈਂ ਸਮਝਦਾ
ਨੀਟੂ ਤੈਨੂੰ ਢੀਂਡਸਾ ਯਾਦ ਕਰਦਾ ਸੀ।
ਬਣਾ ਲਈਏ। ਬਾਈ ਢੀਂਡਸਾ ਬਾਈ ਦੇ ਨਾਂ ਤੇ ਬਣਾ ਦੀ ਗਾਣਾ, ਢੀਂਡਸਾ ਸਾਹਿਬ ਦੇ ਨਾਂ ਤੇ ਗਾਣਾ ਕਰ ਦਿਓ।
ਕੋਈ ਨਹੀਂ। ਢੀਂਡਸਾ ਨਾਮ ਢੀਂਡਸਾ ਵਾ, ਗੱਲਬਾਤ ਸਿਰਾ ਕਰਾਊਗਾ, ਲੱਗਦਾ ਨੀਟੂ ਸ਼ਟਰਾਂ ਵਾਲਾ ਵੋਟਾਂ ਯਾਰ ਤੇਰਾ ਪਾਊਗਾ, ਸਪੋਰਟ ਕਰਦਾ ਨੀਟੂ ਸ਼ਟਰਾਂ ਵਾਲਾ, ਪਾਰਟੀ ਕਿਸੇ ਹੋਰ ਨਾਲ ਘੁੰਮਦਾ ਵਾ ਪਰ ਵੋਟ ਨੀਟੂ ਸ਼ਟਰਾਂ ਵਾਲਾ ਨੂੰ ਪਾਉਂਦਾ ਹੈ।
ਆਹ ਤਾਂ ਗੱਲ ਘੈਂਟ ਕਰ।
ਔਰ ਮੈਂ ਗਾਣੇ ਬਹੁਤ ਲਿਖਿਆ ਜੀ। ਬੇਬੇ ਬਾਪੂ ਦਾ ਰੱਖਦਾ ਖਿਆਲ ਨੀ ਮੁੰਡਾ ਸਾਡਾ ਜਿੰਮ ਜਾਂਦਾ ਏ, ਡੀਜੀਪੀ Punjab ਦਾ ਉਹ ਬੱਲੇ ਡੀਜੀਪੀ Punjab ਦਾ, ਸ਼ਹਿਰੋਂ ਅਤੇ ਬਾਹਰ ਦਾ। ਇੱਕ ਸਾਡਾ ਨਾ ਨਵਾਂ ਫਿਲਮ ਆ ਰਹੀ ਹੈ ਨਮੂਨੇ, ਉਹ 'ਚ ਭਾਬੀ ਚੁੰਮੀ ਵਾਲੀ ਦਾ ਮੈਂ ਘਰ ਵਾਲਾ ਬਣਿਆ ਤੇ ਜਿਹੜਾ ਜਿੰ- ਜਿੰਦਾ ਹੰਸਾ ਉਹ ਬਣਿਆ, ਉਹਦਾ ਪਿਓ ਬਣਿਆ। ਤੇ ਉਹਦੇ ਵਿੱਚ ਗਾਣਾ ਵਾ, ਤੂੰ ਗੂੜੇ ਤੇ ਮੈਂ ਪੱਤੀ, ਜੋੜੀ ਚਾਹ ਵਾਂਗੂ ਪੱਕੀ, ਬਾਪੂ ਪਾਈ ਬੈਠਾ ਪੰਗੇ, ਪੈਸਾ ਦਸ ਲੱਖ ਮੰਗੇ, ਮੇਰਾ ਫਿਕਰਾਂ ਚ ਲੰਘੇ ਹਰ ਇੱਕ ਸਾਹ ਨੀ ਕੁੜੀਏ, ਪੈਸੇ ਧੇਲੇ ਦਾ ਨੀ ਹੁੰਦਾ ਇੰਤਜ਼ਾਮ ਨੀ ਕੁੜੀ। ਇੱਕ ਨਸ਼ੇ ਦੇ ਖਿਲਾਫ ਵੀ ਲਿਖਿਆ ਜੀ, ਸੁਣਾ ਦਵਾਂ ਜੀ?
ਹਾਂ ਹਾਂ ਬਿਲਕੁਲ ਭਾਜੀ, ਬਿਲਕੁਲ।
ਤੈਸ ਮੈਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਉਹ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ, ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕੁਆਰੇ ਤੋਂ। ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾ, ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾ ਸੋਡੇ ਖਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕੁਆਰੇ ਤੋਂ। ਵੇਖ ਬਾਬਾ ਸਭ ਆ ਕੇ ਤੇ ਕਹਿੰਦੇ ਕਿਲੇ ਉਮੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਕੁਰਸੀ ਔਰ ਕੁਰਸੀ ਦਾ ਵਿੱਚ ਜਿਗਰ ਆ, ਲੀਡਰਾਂ ਦੇ ਵਿੱਚ ਜਿਗਰ ਆ, ਸਾਰਿਆਂ ਦੇ ਵਿੱਚ ਇਸੇ ਗਾਣੇ 'ਚ ਜਿਗਰ ਆ। ਗਾਣਾ ਬਹੁਤ ਘੈਂਟ ਹੈ।
ਕਿੰਨੇ ਲਿਖਿਆ ਗਾਣਾ ਇਹ?
ਗਾਣਾ ਮੈਂ ਲਿਖਿਆ।
ਤੁਸੀਂ ਲਿਖਿਆ?
ਮੈਂ ਲਿਖਿਆ ਗਾਣਾ।
ਐਡਾ ਸੀਰੀਅਸ ਟੌਪਿਕ ਤੇ ਤੁਸੀਂ ਗਾਣਾ ਲਿਖਤਾ ਹੈ?
ਹਾਂ ਸਰ, ਲਿਖ ਦਿੱਤਾ ਜੀ।
ਬੜਾ ਮੈਂ ਨਾ ਖੂਬਸੂਰਤ ਲਾਈਨਾਂ ਤੁਸੀਂ ਲਿਖੀਆਂ ਹੈਗੀਆਂ, ਭਾਵੇਂ ਚਲੋ ਅਲੱਗ ਰਹਿੰਦਾ, ਮਜ਼ਾਕ ਦਾ ਗ- ਵਿਸ਼ਾ ਬਣ ਜਾਂਦਾ, ਪਰ ਇਹ ਵਿਸ਼ਾ ਬੜਾ ਖ- ਖ- ਖਤਰਨਾਕ ਸ਼ੋਅ ਜਿਹੜਾ Punjab ਦੇ ਸਭ ਤੋਂ ਵੱਡੀ।
ਤੇ ਦੇਖੋ ਜੀ, ਇਹ- ਇਹਦੇ ਗੱਲ ਲਾਈਨਾਂ ਦੋ ਸੀਗੀਆਂ।
ਬਾਈ, ਵੋਟ ਪਾਉਂਗੇ ਨੀਟੂ ਨੂੰ?
ਹਾਂ ਹਾਂ, ਅਸੀਂ ਤਾਂ ਪਹਿਲਾਂ ਹੀ ਪਾਈ ਨੀਟੂ ਨੂੰ ਯਾਰ। ਹਾਂ ਯਾਰ।
ਇਹ ਸਾਰੇ ਸਪੋਰਟਰ ਸਾਡੇ, ਇਹ ਰੱਬ ਰੂਪ ਬੰਦੇ ਆ ਜੀ, ਔਰ ਲੁਧਿਆਣੇ ਵਾਲੇ ਬਹੁਤ ਘੈਂਟ ਬੰਦੇ ਆ, ਔਰ ਇਹ ਲੁਧਿਆਣਾ ਸੋਨੇ ਵਰਗਾ ਸ਼ਹਿਰ ਆ।
ਬਾਈ, ਤੁਸੀਂ ਜਦੋਂ ਪਹਿਲੀ ਵਾਰ ਚੋਣ ਲੜੀ ਚੌਧਰੀ ਸਾਹਿਬ ਦੇ ਖਿਲਾਫ, ਤੁਹਾਡੇ ਅੱਖਾਂ 'ਚ ਹੰਝੂ ਸੀਗੇ ਵੀ ਮੇਰੇ ਪਰਿਵਾਰ ਦੀਆਂ ਵੋਟਾਂ ਵੀ ਕੱਟ ਦਿੱਤੀਆਂ ਗਈਆਂ। ਇੱਥੇ ਪਰਿਵਾਰ ਵੀ ਨਹੀਂ ਹੈਗਾ, ਇੱਥੇ ਵੀ ਲੱਗਦਾ ਕੋਈ ਗੜਬੜ ਕਰੂਗੀ ਸਰਕਾਰ?
ਦੇਖੋ, ਜਦੋਂ ਨਾ ਕੋਈ ਐਮਐਲਏ ਬੰਦਾ ਜਾਂ ਕੋਈ ਐਮਪੀ ਬੰਦਾ ਧੌਣ ਸਰੀ ਆ ਜਾਂਦਾ, ਉਹ ਇਲਾਕੇ ਨੂੰ ਭੁੱਲ ਜਾਂਦਾ, ਇਲਾਕੇ ਤੇ ਗੇੜਾ ਨਹੀਂ ਮਾਰਦਾ, ਇਲਾਕੇ ਨੂੰ ਸਮਝਦਾ ਵਾ ਕਿ ਅਗਲੀ ਵਾਰ ਮੈਂ ਫਿਰ ਪੈਸੇ ਦੇ ਦਮ ਤੇ ਜਿੱਤ ਜੂੰਗਾ। ਦੇਖੋ, ਇਹ ਜਿਹੜੇ ਜਿਹੜੀ ਵੋਟ ਹੈ ਨਾ, ਇਹ ਸਾਡਾ ਸਭ ਤੋਂ ਵੱਡਾ ਤਗੜਾ ਹਥਿਆਰ ਹੈ। ਇਸ ਪਿਸਤੌਲ ਵੀ ਕੁਛ ਨਹੀਂ ਉਹਦੇ ਅੱਗੇ।
ਹਾਂ, ਬਿਲਕੁਲ ਸਹੀ।
ਵਜ੍ਹਾ ਕਿਉਂ? ਜਦੋਂ ਐਮਐਲਏ ਬਣਨਾ ਉਦੋਂ ਤੁਹਾਡੇ ਉਹਨੇ ਪੈਰੀ ਪੈਣਾ, ਜਦੋਂ ਕੌਂਸਲਰ ਬਣਨਾ ਉਹਨੇ ਉਦੋਂ ਤੁਹਾਡੇ ਪੈਰੀ ਪੈਣਾ, ਜਦੋਂ ਐਮਪੀ ਬਣਨਾ ਉਹਨੇ ਉਦੋਂ ਤੁਹਾਡੇ ਪੈਰੀ ਪੈਣਾ। ਜੇ ਸਾਡੇ ਕੋਲ ਵੋਟ ਨਾ ਹੁੰਦੀ, ਇਹਨਾਂ ਨੇ ਸਾਡੇ ਘਰ ਦਾ ਸਿਲੰਡਰ ਦੋ ਹਜ਼ਾਰ ਦਾ ਕਰ ਦੇਣਾ ਸੀਗਾ।
ਗੱਲ ਸਹੀ ਹੈ।
ਦੋ ਹਜ਼ਾਰ ਸਿਲੰਡਰ ਸਾਨੂੰ ਨਹੀਂ ਮਿਲਣਾ ਸੀਗਾ, ਫਿਰ ਵੀ ਬਲੈਕ ਮਿਲਣਾ ਸੀ, ਤਿੰਨ ਹਜ਼ਾਰ ਦਾ ਲੈਣਾ ਹੀ।
ਹਾਂ।
ਇਹਨਾਂ ਨੇ ਸਾਨੂੰ ਸਿਲੰਡਰ ਦੇ ਉੱਤੇ ਵੀ ਅਹ, ਹੋਣੀ ਸੀ ਗੱਲਬਾਤ। ਇਹਨਾਂ ਨੇ ਇੰਨੀ ਮਹਿੰਗਾਈ ਕਰਤੀ, ਛਿਆਨਵੇਂ ਦੇ ਵਿੱਚ ਨੱਬੇ ਰੁਪਏ ਦਾ ਆਟੇ ਥੈਲੀ ਇਸ ਟਾਈਮ ਸਾਢੇ ਚਾਰ ਸੌ ਦੀ ਲੈਣੀ ਪੈ ਰਹੀ ਹੈ। ਸਾਡੀ ਜਾਨ ਨਿਕਲਦੀ ਪਈ ਆ। ਤੇ ਦੇ ਜਿੱਤ ਗਏ, ਵੱਡੇ ਕਰੋੜਪਤੀ ਜਿੱਤ ਗਏ, ਇਹਨਾਂ ਨੇ ਇਸ ਵਿੱਚ ਬਹਿਣਾ ਤੇ ਬਾਹਰ ਜਨਤਾ ਨੂੰ ਵੇਟ ਕਰਾਉਣੀ ਹੈ ਧੁੱਪ 'ਚ, ਚਲੋ ਕਰੋ ਵੇਟ।
ਜਦੋਂ ਉਹਨਾਂ ਦਾ ਭਾਸ਼ਣ ਦੇਣਾ ਹੁੰਦਾ, ਜਦ ਕਿਤੇ ਰੈਲੀ ਹੁੰਦੀ ਹੈ, ਇਹ ਕਹਿੰਦੇ ਜੀ ਆਪਾਂ ਪੂਰੇ ਦੋ ਵਜੇ ਆਏ ਨਾ, ਦੋ ਨਹੀਂ ਵਜੇ ਜਾਂਦੇ, ਚਾਰ ਵੱਜ ਜਾਂਦੇ ਉਦੋਂ, ਚਾਰ ਵਜੇ ਦੋ। ਉਹ ਨਿੱਕੇ ਨਿੱਕੇ ਬੱਚੇ ਵਿਚਾਰੇ ਜਿਨ੍ਹਾਂ ਨੇ ਪੰਜ ਪੰਜ ਸੌ ਦਿਹਾੜੀ ਲੈਣੀ ਹੁੰਦੀ ਹੈ, ਜਿਨ੍ਹਾਂ ਨੇ ਵਿਚਾਰੇ ਆਟਾ ਦਾਲ ਲੈਣਾ ਹੁੰਦਾ, ਉਹ ਸਾਡੇ ਵਰਗੇ ਗਰੀਬ ਬੰਦੇ ਵਿਚਾਰੇ ਵਿੱਚ ਬੈਠੇ ਹੁੰਦੇ ਆ। ਉਹ ਕਹਿੰਦੇ ਵੀ ਮੁਸੀਬਤ ਆ, ਹੁਣ ਤੇ ਚਾਰ ਵਜੇ ਤੱਕ ਚੱਲਣਾ ਹੀ ਪੈਣਾ।
ਲੋਕ ਸਭਾ ਚੋਣਾਂ ਚੰਨੀ ਸਾਹਿਬ ਤੁਹਾਡੇ ਕੋਲ ਆਏ, ਚੰਨੀ ਸਾਹਿਬ ਤੁਹਾਡਾ ਉਹ ਵੀ ਕੀਤੀ ਸੀ, ਸਿਫਤ ਕੀਤੀ ਸੀ ਚੰਨੀ ਸਾਹਿਬ ਨੇ ਤੁਹਾਡੀ।
ਚੰਨੀ ਸਾਹਿਬ ਨੂੰ ਬਿਆਨ ਨਹੀਂ ਪਤਾ ਕੀ ਕਰਨੇ। ਚੰਨੀ ਸਾਹਿਬ ਮੈਨੂੰ ਕਹਿੰਦੇ ਵੀ ਬਿੱਟੂ ਮੁੱਖ ਮੰਤਰੀ ਨਹੀਂ ਬਣ ਸਕਦਾ, ਨੀਟੂ ਸ਼ਟਰਾਂ ਵਾਲਾ ਮੁੱਖ ਮੰਤਰੀ ਬਣਦਾ। ਮੈਂ ਕਿਉਂ ਮੁੱਖ ਮੰਤਰੀ ਬਣਾ? ਮੈਂ ਪੀਐਮ ਬਣਨਾ, ਮੈਂ ਪ੍ਰਧਾਨ ਮੰਤਰੀ ਬਣੂੰਗਾ।
ਅੱਛਾ
ਮੈਂ ਮੈਂ ਛੋਟੀ ਪੋਸਟ ਕਿਉਂ ਲਵਾਂ? ਛੋਟੀ ਪੋਸਟ ਚੰਨੀ ਲਵੇ, ਮੈਂ ਕਿਉਂ ਲਵਾਂ?
ਅੱਛਾ, ਸਹੀ ਹੈ।
ਛੋਟੀ ਪੋਸਟ ਨਹੀਂ ਮੈਂ ਲੈਣੀ, ਮੈਂ ਵੱਡੀ ਪੋਸਟ ਲੈਣੀ ਆ। ਉਹ ਨਾਲੇ ਗੱਲ ਇਹ ਹੈ ਕਿ ਦੇਖੋ, ਚੰਨੀ ਸਾਹਿਬ ਨੂੰ ਮੈਂ ਨਾ ਜਲੰਧਰ ਸ਼ਹਿਰ ਦੇ ਵਿੱਚ ਜਦੋਂ ਵੋਟਾਂ ਸੀ ਨਾ, ਮੈਂ ਲੋਕਾਂ ਨੂੰ ਕਹਿ ਤਾ ਜਲੰਧਰ ਸ਼ਹਿਰ 'ਚ, ਮੈਂ ਕਿਹਾ ਦੋ ਹੀ ਨਾਮ ਆ। ਕਹਿੰਦੇ ਕਿਹੜੇ ਕਿਹੜੇ? ਮੈਂ ਕਿਹਾ ਚੰਨੀ ਸਾਹਿਬ ਤੇ ਦੂਜਾ ਨੀਟੂ ਸ਼ਟਰਾਂ ਵਾਲਾ, ਇਹ ਦੋਨਾਂ 'ਚੋਂ ਕੋਈ ਬਾਜੀ ਮਾਰੂਗਾ। ਉਹ ਹੁਣ ਮੈਂ ਕਹਿੰਦਾ ਵੱਡੇ ਵੱਡੇ ਹਾਰ ਜਾਓ, ਚੌਦਾਂ ਚੋਂ ਬੰਦਿਆਂ ਚੋਂ ਹੁਣ ਇੱਕ ਬੰਦਾ ਵੱਡੇ ਵੱਡੇ ਉੱਥੇ ਰਹਿ ਜਾਣੇ।
ਚਰਚਾ ਫਿਰ ਉੱਥੇ ਤੁਹਾਡੀ ਇੱਕ ਚੰਨੀ ਸਾਹਿਬ ਦੀ ਚਰਚਾ ਸੀ, ਜਿੱਤ ਗਏ, ਇੱਕ ਹਾਰੇ, ਤੁਸੀਂ ਦੋਹਾਂ ਦੀ ਚਰਚਾ ਸੀਗੀ।
ਮੈਂ ਤੁਹਾਨੂੰ ਕੀ ਕਿਹਾ ਸੀਗਾ, ਜਿੱਤ ਨਾਲ ਜਿਹਦੀ ਜ਼ਿਆਦਾ ਹਾਰ ਬੋਲਦੀ, ਉੱਥੋਂ ਨਾਲ ਹੀ ਅੰਦਾਜ਼ਾ ਸਾਡਾ, ਕਿਉਂਕਿ ਸਾਡਾ ਜਿਹੜਾ ਅੰਦਾਜ਼ਾ ਨਾ ਇਦਾਂ ਨਹੀਂ ਲੱਗਣਾ ਤੇਰੇ ਕੋਲ।
ਹਾਏ ਹਾਏ, ਬਹੁਤ ਬਹੁਤ ਹਾਂ
ਔਰ ਗੱਲ ਇਹ ਆ ਕਿ ਅਸੀਂ ਸਿੱਧੇ ਸਾਦੇ ਉਹ ਬਿੰਗ ਬਲਡ ਨਹੀਂ ਆਉਂਦੇ, ਬਸ ਖਬਰ ਹੈ ਸਾਡਾ ਰੌਲਾ ਨਹੀਂ ਪਾਉਂਦੇ, ਕਰਮਾਂ ਦੇ ਲੇਖੇ ਤੈਨੂੰ ਸਮਝ ਨਹੀਂ ਆਉਣੇ, ਕੀ ਬੀਜਿਆ ਹੈ ਕੀ ਪਾਵੇਂਗੀ ਨੀ। ਔਰ ਜਿਹੜੇ ਵੱਡੇ ਲੀਡਰ ਆ ਉਹਨਾਂ ਵਾਸਤੇ ਕਹਿ ਰਿਹਾ, ਤੁਸੀਂ ਵੋਟ ਨੂੰ ਤਰਸੋਗੇ, ਵੋਟ ਨੀਟੂ ਸ਼ਟਰਾਂ ਵਾਲੇ ਨੂੰ ਪੈਣੀ, ਤੁਸੀਂ ਵੋਟ ਨੂੰ ਤਰਸੋਗੇ, ਨੌ ਨੰਬਰ ਤੇ ਪੈਣੀ।
ਹਾਂ, ਧੰਨਵਾਦ ਬਾਈ, ਧੰਨਵਾਦ ਬਹੁਤ ਬਹੁਤ।
ਮਿਹਰਬਾਨੀ।
ਤਾਂ ਬਾਈ ਨੀਟੂ ਸ਼ਟਰਾਂ ਵਾਲੇ ਜਜ਼ਬਾਤ ਆਪਣੇ ਹੈਗੇ ਨੇ, ਸੋਚ ਹੈ ਇੱਕ ਵੀ ਕੁਝ ਬਣਨਾ ਹੈਗਾ, ਉਹ ਚੀਜ਼ਾਂ ਵੱਖਰੀਆਂ ਰਹੀਆਂ, ਕਦੇ ਹਾਸਾ ਮਜ਼ਾਕ ਵੀ ਹੋ ਜਾਂਦਾ, ਪਰ ਜੋ ਨਸ਼ਾ ਉੱਤੇ ਚਾਰ ਲਾਈਨਾਂ ਕਹੀਆਂ ਨੇ ਉਹ ਬਿਲਕੁਲ ਸਾਡੇ Punjab ਦਾ ਸੱਚ ਹੈ। ਇਹ ਸੱਚ ਜੇ ਹਰੇਕ ਸਟੇਜ ਤੋਂ ਬੋਲਿਆ ਜਾਵੇ, ਹਰੇਕ ਲੀਡਰ ਬੋਲੇ ਤਾਂ ਲੱਗਦਾ Punjab ਚੋਂ ਨਸ਼ਾ ਮੁਕਤ ਜ਼ਰੂਰ ਹੋ ਜਾਏਗਾ। ਸੀਰੀਅਸ ਲਾਈਨਾਂ ਜਿਹੜੀਆਂ ਨੀਟੂ ਭਾਈ ਨੇ ਲਿਖੀਆਂ, ਮੈਨੂੰ ਤਾਂ ਬਹੁਤ ਪਸੰਦ ਹੈ, ਤੁਹਾਨੂੰ ਕਿਸ ਤਰ੍ਹਾਂ ਲੱਗੀਆਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅੰਮ੍ਰਿਤਪਾਲ ਨਾਲ, ਦੇਖਦੇ ਰਹੋ Ramza'n ਨਿਊਜ਼। ਸਤਿ ਸ਼੍ਰੀ ਅਕਾਲ।